ਮਨਦੀਪ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪੰਜਾਬ ਨੰਬਰ ਆ, ਤਿੰਨ ਨੱਬੇ ਡਿਮਾਂਡ ਆ, ਕਿੰਨਾ ਦੇ ਦਈਏ?
ਤੁਸੀਂ ਦੱਸੋ ਜੀ ਹੁਣ।
ਸਾਢੇ ਤਿੰਨ ਲੱਖ ਦਾ, ਸਾਢੇ ਤਿੰਨ ਲੱਖ।
ਸਾਢੇ ਤਿੰਨ ਦਾ ਜੀ।
ਦੋ ਹਜ਼ਾਰ ਮਾਡਲ ਆ ਜੀ, ਹਰਿਆਣਾ ਨੰਬਰ ਆ, ਦੋ ਹਜ਼ਾਰ ਮਾਡਲ ਆ, ਦੋ ਪੱਚੀ ਡਿਮਾਂਡ ਆ।
ਹਾਂਜੀ ਜੀ।
ਯੈਸ ਨੋ? ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਆਪਾਂ ਇਹ ਦੇ ਦਾਂਗੇ।
ਸੋਨਾਲੀਕਾ।
ਆਸ਼ਾ ਨਹੀਂ ਦਿੰਦਾ ਕੋਈ, ਆਪਾਂ ਅਰਜਨ ਦੇਤਾ ਆ, ਸੌਰੀ, ਸੋਨਾਲੀਕਾ ਦਿੰਨੇ ਆ ਇਹ ਜੀ।
ਹਾਂਜੀ। ਸੋਨਾ
ਦੋ ਹਜ਼ਾਰ ਬਾਈ ਮਾਡਲ, ਸਾਢੇ ਛੇ ਲੱਖ ਡਿਮਾਂਡ ਆ।
ਸਾਢੇ ਛੇ ਜੀ।
ਹਾਂਜੀ, ਇਹ ਟਰੈਕਟਰ ਦੇ ਦਾਂਗੇ ਪੂਰੇ ਛੇ ਲੱਖ ਰੁਪਏ, ਪੂਰੇ ਛੇ ਲੱਖ ਦਾ ਉੱਡ ਗਿਆ।
ਪੂਰੇ ਛੇ ਦਾ। ਪੰਜਾਹ ਹਜ਼ਾਰ ਰੁਪਿਆ
ਉਦੋਂ ਬਾਅਦ ਆ ਗਿਆ ਜੀ ਸੱਤ ਸੌ ਪੈਂਤੀ, ਚੱਲ ਸਾਰਾ ਓਰੀਜਨਲ ਆ, ਸਵਾ ਲੱਖ ਦਾ ਕੱਟਿਆ ਵੀਰੇ, ਸਵਾ ਲੱਖ ਦਾ ਹੀ ਦੇ ਦਾਂਗੇ।
ਜੀ। ਸਵਾ ਦਾ। ਠੀਕ ਹੈ ਜੀ।
ਨੜਿਨਵੇਂ ਮਾਡਲ ਆ, ਪਾਵਰ ਸਟੀਅਰਿੰਗ ਆ, ਗੇਅਰ ਇੰਜਨ ਦਾ ਬਾਈ ਕਹਿੰਦਾ ਬਹੁਤ ਵਧੀਆ।
ਠੀਕ ਆ।
ਇਹ ਟਰੈਕਟਰ ਦੇ ਮੈਂ ਇੱਕੋ ਰੇਟ ਦੋ ਲੱਖ, ਦੋ ਦਾ।
ਇੱਕੋ ਹੀ ਰੇਟ ਜੀ। ਪੂਰੇ ਦੋ ਦਾ। ਠੀਕ ਹੈ।
ਪੰਦਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਤਾਲੀ,
ਸੱਤ ਸੌ ਪੰਤਾਲੀ ਜੀ। ਤੇਲ ਬ੍ਰੇਕਾਂ।
ਤੇਲ ਬ੍ਰੇਕਾਂ, ਸਾਰਾ ਓਰੀਜਨਲ, ਗੇਅਰ ਇੰਜਨ ਦਾ ਬਹੁਤ ਵਧੀਆ ਜੀ।
ਠੀਕ ਹੈ। ਠੀਕ ਹੈ ਜੀ।
ਦੋ ਸੱਤਰ ਤਿੰਨ ਸੱਤਰ ਡਿਮਾਂਡ ਆ, ਕਿੰਨੇ ਦੇ ਦੀ ਮਨਦੀਪ?
ਤਿੰਨ ਤਿੰਨ ਸੱਤਰ ਜੀ।
ਕਿੰਨੇ ਦਾ ਕਹਿ ਦੇ ਯਾਰ, ਧੜਕਦਾ ਕਿਉਂ ਆ ਯਾਰ?
ਪੈਂਤੀ ਪੈਂਤੀ ਹਜ਼ਾਰ ਰੁਪਇਆ ਡਾ ਦਿਓ ਇਹਦੇ ਚੋਂ।
ਪੈਂਤੀ ਪੈਂਤੀ ਸੱਤਰ, ਤਿੰਨ ਪੈਂਤੀ ਰਹਿ ਗਿਆ,
ਹਾਂ, ਤਿੰਨ ਪੈਂਤੀ।
ਤਿੰਨ ਪੈਂਤੀ ਰਹਿ ਗਿਆ। ਟਰੈਕਟਰ ਦੇ ਦੇਵਾਂਗੇ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ।
ਅੱਛਾ, ਤਿੰਨ, ਅੱਛਾ ਠੀਕ ਆ।
ਪੈਂਤੀ ਤੋਂ ਸੱਤਰ, ਤੂੰ ਤਿੰਨ ਪੈਂਤੀ ਗਿਆ, ਮੈਂ ਕਿਹਾ ਜੀ ਤਿੰਨ ਲੱਖ ਪੱਚੀ ਹਜ਼ਾਰ, ਦਸ ਹੋਰ ਰੜਾ।
ਹਾਂ ਹਾਂ ਤਿੰਨ ਪੱਚੀ ਆ। ਠੀਕ ਹੈ ਜੀ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਤਲਵੰਡੀ ਸਾਬੋ ਬਾਈ ਸ਼ਰਮੇ ਕੋਲ ਆਏ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਮਨਦੀਪ, ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਮੋਸਟ welcome, ਬਹੁਤ ਬਹੁਤ ਧੰਨਵਾਦ ਬਾਈ ਸਾਡੇ ਪਿੰਡ, ਮੇਰੇ ਘਰੇ, ਮੇਰੇ ਗਡਾਊਨ ਚ ਆਉਣ ਲਈ Thank you ਵੀਰੇ।
ਤੁਹਾਡਾ ਵੀ ਜੀ। ਜੀ ਜੀ।
ਠੀਕ ਹੈ ਗੱਲ ਤੇ ਸੌਰੀ ਵੀਰੇ ਤੁਹਾਡੇ ਤੋਂ ਵੇਟ ਕਰਾਇਆ, ਕਿਉਂ ਕਾਫੀ ਵੀਡੀਓ ਬਣਾਉਣੀਆਂ ਸੀ ਨਾ ਅੱਜ, ਤੇ ਦੋ ਤਿੰਨ ਡਿਲੀਵਰੀ ਵੀ ਕਰਨੇ ਸੀ ਟਰੈਕਟਰ ਤੇ, ਉਹਨਾਂ ਨੇ ਵੀ ਪਿੰਡ ਪਹੁੰਚਣਾ ਸੀ।
ਨਹੀਂ ਨਹੀਂ, ਕੋਈ ਨਾ ਜੀ। ਜੀ ਚਾਰ ਹੋਏ ਆ ਜੀ ਅੱਜ? ਅ, ਦੋ ਹਨਾ, ਦੋ ਹੋਏ ਆ ਜੀ।
ਦੋ ਦੋ ਹੋ ਗਏ, ਦੋ। ਠੀਕ ਹੈ ਗੱਲ ਮਨਦੀਪ ਸਿੰਘ, ਮੋਸਟ welcome ਵੀਰੇ, ਤੇ ਜਾਇਜ਼ ਜਿਹੇ ਟਰੈਕਟਰ ਦੇਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਤੇ ਜੀ।
ਠੀਕ ਹੈ ਗੱਲ ਵੀਰੇ, ਕਰਗੇ ਸਟਾਰਟ ਜੀ।
ਹਾਂ ਬਿਲਕੁਲ ਜੀ, ਇੱਥੋਂ ਸ਼ੁਰੂ ਕਰੀਏ ਹੈ ਨਾ ਜੀ। ਸੋਨਾਲੀਕਾ ਸੱਤ ਸੌ ਪੰਜਾਹ ਜੀ।
ਸੱਤ ਸੌ ਪੰਜਾਹ ਮਨਦੀਪ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਸਾਰਾ ਓਰੀਜਨਲ ਆ ਜੀ, ਪੰਜਾਬ ਨੰਬਰ ਆ।
ਠੀਕ ਹੈ ਜੀ।
ਟਾਇਰਾਂ ਦੀ ਗੱਲ ਕਰ ਲਈਏ, ਮੂਹਰਲੇ ਜਹਾਜੀ ਟਾਇਰ ਦੀ ਪਚਾਸੀ ਤੋਂ ਨੱਬੇ ਪੈਸੇ ਆ ਜੀ, ਪਿਛਲੇ ਅੱਸੀ ਪੈਸੇ ਟਾਇਰ ਆ ਜੀ।
ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ, ਪੁਰਾਣਾ ਕੱਟਿਆ ਨਹੀਂ ਜਾਂਦਾ ਇਹਦੇ ਵਿੱਚ।
ਜੀ ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜੂਗਾ ਜੀ। ਤਿੰਨ ਨੱਬੇ ਡਿਮਾਂਡ ਆ, ਕਿੰਨਾ ਦੇ ਦਈਏ?
ਤੁਸੀਂ ਦੱਸੋ ਜੀ ਹੁਣ।
ਸਾਢੇ ਤਿੰਨ ਲੱਖ ਦਾ, ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਦਾ ਜੀ। ਠੀਕ ਹੈ ਜੀ। ਚਾਲੀ ਹਜ਼ਾਰ ਰੁਪਇਆ ਉੱਡ ਗਿਆ
ਉਦੋਂ ਬਾਅਦ ਦੇ ਵਿੱਚ ਸੋਨਾਲੀਕਾ ਜੀ, ਦੋ ਹਜ਼ਾਰ ਮਾਡਲ ਆ ਜੀ, ਕਲੱਚ ਪਲੇਟ ਆਪਾਂ ਨਵੀਂ ਪਵਾਤੀ ਸੀ ਜੀ, ਗੇਅਰ ਇੰਜਨ ਦਾ ਓਕੇ ਆ ਜੀ, ਅੱਧੇ ਕ ਟਾਇਰ ਆ ਜੀ, ਸਾਰਾ ਓਰੀਜਨਲ ਆ।
ਜੀ। ਠੀਕ ਹੈ। ਠੀਕ ਆ।
ਹਰਿਆਣਾ ਨੰਬਰ ਆ, ਦੋ ਹਜ਼ਾਰ ਮਾਡਲ ਆ, ਦੋ ਪੱਚੀ ਡਿਮਾਂਡ ਆ।
ਕਿੰਨੇ ਦਾ ਦੇ ਦਈਏ?
ਕਿੰਨੇ ਦਾ ਦਿਓਗੇ? ਤੁਸੀਂ ਕਰੋ ਜੀ ਸਾਰਿਆਂ ਚੋਂ ਹੁਣ, ਕਿਉਂ ਟਰੈਕਟਰ ਸਾਰੇ ਨਵੇਂ ਆਏ ਆ ਇਹ।
ਇੱਕੋ ਹੀ ਰੇਟ, ਯੈਸ ਨੋ?
ਹਾਂਜੀ ਜੀ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਆਪਾਂ ਇਹ ਦੇ ਦਾਂਗੇ।
ਸੋਨਾਲੀਕਾ।
ਆਸ਼ਾ ਨਹੀਂ ਦਿੰਦਾ ਕੋਈ, ਆਪਾਂ ਅਰਜਨ ਦੇਤਾ ਆ, ਸੌਰੀ, ਸੋਨਾਲੀਕਾ ਦਿੰਨੇ ਆ।
ਹਾਂਜੀ, ਸੋਨਾਲੀਕਾ ਜੀ। ਜੀ
ਉਦੋਂ ਬਾਅਦ ਆ ਗਿਆ ਬਾਈ ਜੀ ਚਾਰ ਸੌ ਪਚਾਸੀ ਆਸ਼ਰ ਅਠਾਰਾਂ ਮਾਡਲ।
ਜੀ।
ਮਨਦੀਪ ਸਿੰਘ, ਤੇਰਾ ਸ਼ਾਰਟ ਸਕਰੀਨ ਲਿਆਉਣ, ਮੂਹਰਲੇ ਟਾਇਰ ਨਵੇਂ, ਪਿਛਲੇ ਬਾਈ ਨਵਿਆਂ ਵਰਗੀ ਆ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਪਾਵਰ ਸਟੀਅਰਿੰਗ ਆ ਵੀਰੇ, ਸਾਈਡ ਗੇਅਰ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ।
ਠੀਕ ਆ ਜੀ। ਜੀ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਆ, ਇਹ ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ, ਹਾਂ ਜਾਂ ਨਾ?
ਤਿੰਨ ਪਚਾਸੀ ਦਾ।
ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਨਾਲ ਦਾ ਸਤਾਰਾਂ ਮਾਡਲ ਸੇਮ ਟਰੈਕਟਰ ਸਾਡੇ ਕੋਲ ਇੱਕ ਹੋਰ ਆ, ਇਹ ਵੇਚਤਾ ਜੀ ਟੋਰਾਂਟੋ ਕੈਨੇਡਾ।
ਹੂੰ, ਇਹ ਸੇਲ ਹੋ ਗਿਆ ਜੀ?
ਠੀਕ ਹੈ ਗੱਲ, ਇਹ ਸੇਲ ਹੋ ਗਿਆ। ਇਹਦੇ ਨਾਲ ਦਾ ਸੇਮ ਕਾਪੀ ਸਾਡੇ ਕੋਲ ਟਰੈਕਟਰ, ਇਹੀ ਮਾਡਲ, ਆਹੀ ਕੰਡੀਸ਼ਨ ਸਾਡੇ ਕੋਲੇ ਹੈਗਾ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਰਜਨ ਆ ਗਿਆ ਜੀ, ਦੋ ਹਜ਼ਾਰ ਬਾਈ ਮਾਡਲ, ਸੀਆਰਡੀ ਮਾਡਲ ਆ, ਜਮਾਂ ਹੀ ਨਵਾਂ ਟਾਇਰ ਹੈਗੇ ਜੀ ਪਚਾਨਵੇਂ ਤੋਂ ਸਤਾਨਵੇਂ ਪਰਸੈਂਟ, ਮੂਰਲੇ ਜੀ ਹਜ਼ਾਰ ਸੋਲਾਂ ਵਾਲੇ ਆ ਜੀ।
ਜੀ। ਠੀਕ ਆ
ਠੀਕ ਹੈ ਜੀ।
ਜੀ।
ਰੁਪਈਏ ਦਾ ਰੁਪਈਆ ਟਰੈਕਟਰ, ਜਿਹਨੇ ਨਵਾਂ ਲੈਣਾ ਬਾਈ ਮਨਦੀਪ ਸਿੰਘ ਆ ਲੈ ਜਾਓ।
ਠੀਕ ਹੈ ਜੀ।
ਸਾਢੇ ਛੇ ਲੱਖ ਡਿਮਾਂਡ ਆ।
ਸਾਢੇ ਛੇ ਜੀ,
ਹਾਂਜੀ, ਇਹ ਟਰੈਕਟਰ ਦੇ ਦਾਂਗੇ ਪੂਰੇ ਛੇ ਲੱਖ ਰੁਪਈਏ, ਪੂਰੇ ਛੇ ਲੱਖ ਦਾ ਉੱਡ ਗਿਆ।
ਪੂਰੇ ਛੇ ਦਾ, ਪੰਜਾਹ ਹਜ਼ਾਰ ਰੁਪਿਆ ਜੀ,
ਬਾਕੀ ਮੌਕੇ ਤੇ ਮਾਨ ਸਨਮਾਨ ਕਰਦਾ।
ਹੋਰ ਹੋ ਜਾਊਗਾ।
ਹਾਂਜੀ, ਸੀਆਰਡੀ ਮਾਡਲ ਆ ਉਹ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਪੰਜ ਸੌ ਪਚਵੰਜਾ ਚੌਦਾਂ ਵਾਲੇ ਟਾਇਰਾਂ ਵਾਲਾ, ਟਾਇਰ ਬਿਲਕੁਲ ਨਵੇਂ ਆ ਪਿਛਲੇ, ਮੂਹਰਲੇ ਜੀ ਸੱਤਰ ਕੁ ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਜੀ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਚਾਰ ਲੱਖ ਦਸ ਹਜ਼ਾਰ ਡਿਮਾਂਡ ਆ, ਚੌਦਾਂ ਮਾਡਲ ਆ, ਟਰੈਕਟਰ ਦੇ ਦਾਂ ਇੱਕੋ ਰੇਟ, ਜੈਸ ਜਾਂ ਨੋ, ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ।
ਹੂੰ, ਤਿੰਨ ਪਝੱਤਰ ਦਾ।
ਹਾਂਜੀ, ਠੀਕ ਆ ਮਨਦੀਪ ਸਿੰਘ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਜੀ ਸੱਤ ਸੌ ਪੈਂਤੀ।
ਜੀ।
ਇਹ ਟਰੈਕਟਰ ਜਿੰਨੇ ਦਾ ਕੱਟਿਆ ਉਨੇ ਦਾ ਹੀ ਦੇਵਾਂਗੇ ਆਪਾਂ, ਗੇਅਰ ਇੰਜਨ ਦਾ ਓਕੇ ਆ, ਪਟਿਆਲੇ ਦੇ ਬੰਦੇ ਤੋਂ ਕੱਟਿਆ ਜੀ, ਉਹਨਾਂ ਦੀ ਨਾਂ ਇਹ ਪੰਜਾਬ ਨੰਬਰ ਪਟਿਆਲੇ ਦਾ ਜ਼ੀਰੋ ਜ਼ੀਰੋ ਚਾਰ ਜ਼ੀਰੋ ਅੱਠ।
ਪੰਜਾਬ ਨੰਬਰ ਜੀ।
ਠੀਕ ਹੈ ਇਹ ਗੱਲ, ਸਾਰਾ ਓਰੀਜਨਲ ਆ, ਚਿੱਪ ਵਾਲੀ ਕਾਪੀ ਆ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਸਵਾ ਲੱਖ ਦਾ ਕੱਟਿਆ ਵੀਰੇ, ਸਵਾ ਲੱਖ ਦਾ ਹੀ ਦੇ ਦਾਂ।
ਸਵਾ ਦਾ। ਠੀਕ ਹੈ ਜੀ।
ਠੀਕ ਹੈ, ਕੱਟਿਆ ਨੜਿਨਵੇਂ ਮਾਡਲ ਆ, ਟੈਂਕੀ ਦੀ ਥੋੜੀ ਬਹੁਤੀ ਟੱਚਿੰਗ ਕਰਾਉਣੀ ਪਊ, ਮੈਂ ਕਰਾ ਦੂੰ।
ਜੀ। ਠੀਕ ਆ। ਠੀਕ ਹੈ ਜੀ।
ਠੀਕ ਹੈ ਗੱਲ, ਡੰਡਾ ਫੱਟੀ ਛਤਰੀ ਸਾਰਾ ਸਮਾਨ ਆ, ਪਾਵਰ ਸਟੀਅਰਿੰਗ ਆ, ਗੇਅਰ ਇੰਜਨ ਦਾ ਬਾਈ ਕਹਿੰਦਾ ਬਹੁਤ ਵਧੀਆ, ਚਿੱਪ ਵਾਲੀ ਕਾਪੀ ਆ, ਸ਼ਾਇਦ ਨਾ ਵੀ ਹੋ ਜੇ,
ਜੀ। ਠੀਕ ਹੈ ਜੀ।
ਹੋ ਜੂਆ ਜੀ ਆਨਲਾਈਨ, ਬਾਈ ਕਹਿੰਦਾ ਬੋਲਦਾ। ਇਹ ਟਰੈਕਟਰ ਦੇ ਮੈਂ ਇੱਕੋ ਰੇਟ ਦੋ ਲੱਖ, ਦੋ ਦਾ।
ਇੱਕੋ ਹੀ ਰੇਟ ਜੀ, ਪੂਰੇ ਦੋ ਦਾ। ਠੀਕ ਹੈ ਜੀ।
ਠੀਕ ਹੈ ਗੱਲ।
ਜੀ।
ਉਦੋਂ ਬਾਅਦ ਆ ਗਿਆ ਨਾਲ ਦੀ ਤੁਰਿਆ ਜੀ ਪੰਦਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਤਾਲੀ, ਟਾਇਰ ਬਿਲਕੁਲ ਤਾਜ਼ੇ ਆ ਬਾਈ, ਕੱਪੜੇ ਵਾਲੀ ਛਤਰੀ ਮਿਲੂਗੀ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਡਬਲ
ਨਾਲ ਨਾਲ ਆ ਜਾਓ ਜੀ ਟਰੈਕਟਰ ਸੱਤ ਸੌ ਪੰਤਾਲੀ ਜੀ। ਜੀ। ਠੀਕ ਹੈ ਜੀ।
ਤੇਲ ਬ੍ਰੇਕਾਂ?
ਤੇਲ ਬ੍ਰੇਕਾਂ।
ਠੀਕ ਹੈ ਜੀ।
ਠੀਕ ਹੈ, ਡੀਸੀ ਮਾਡਲ ਹੁੰਦਾ ਇਹ।
ਹੂੰ।
ਪਾਵਰ ਪਲੱਸ ਪੰਜਾਹ ਐਚਪੀ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਸ਼ਾਇਦ ਪਚਵੰਜਾ ਹਜ਼ਾਰ, ਪਾਵਰ ਪਲੱਸ ਪਚਵੰਜਾ ਹੁੰਦਾ। ਠੀਕ ਹੈ ਜੀ।
ਜੀ।
ਸਾਰਾ ਓਰੀਜਨਲ, ਗੇਅਰਿੰਗ ਦਾ ਬਹੁਤ ਵਧੀਆ ਜੀ।
ਠੀਕ ਹੈ ਜੀ।
ਦੋ ਸੱਤਰ ਤਿੰਨ ਸੱਤਰ ਡਿਮਾਂਡ ਆ।
ਤਿੰਨ ਤਿੰਨ ਸੱਤਰ ਜੀ।
ਕਿੰਨਿਆਂ ਦੇ ਦੀ ਮਨਦੀਪ? ਕਿੰਨੇ ਦਾ ਕਹਿ ਦੇ ਯਾਰ, ਧੜਕਦਾ ਕਿਉਂ ਆ ਯਾਰ?
ਤੇ ਪੈਂਤੀ ਪੈਂਤੀ ਹਜ਼ਾਰ ਰੁਪਇਆ ਡਾ ਦਿਓ ਇਹਦੇ ਚੋਂ।
ਪੈਂਤੀ ਪੈਂਤੀ ਸੱਤਰ, ਤਿੰਨ ਪੈਂਤੀ ਰਹਿ ਗਿਆ।
ਹਾਂ, ਤਿੰਨ ਪੈਂਤੀ।
ਤਿੰਨ ਪੈਂਤੀ ਰਹਿ ਗਿਆ। ਟਰੈਕਟਰ ਦੇ ਦੇਵਾਂਗੇ ਜੀ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ।
ਅੱਛਾ, ਤਿੰਨ, ਅੱਛਾ ਠੀਕ ਆ।
ਪੈਂਤੀ ਤੋਂ ਸੱਤਰ, ਤੂੰ ਤਿੰਨ ਪੈਂਤੀ ਗਿਆ, ਮੈਂ ਕਿਹਾ ਜੀ ਤਿੰਨ ਲੱਖ ਪੱਚੀ ਹਜ਼ਾਰ, ਦਸ ਹੋਰ ਰੜਾ।
ਹਾਂ ਹਾਂ। ਤਿੰਨ ਪੱਚੀ ਦਾ। ਠੀਕ ਹੈ ਜੀ।
ਆ ਲਓ ਜੀ, ਟਰੈਕਟਰ ਦੀ ਕੰਡੀਸ਼ਨ ਹੈਗੀ ਹੈ ਜੀ ਸੋਲਾਂ ਸਤਾਰਾਂ ਵਰਗਾ, ਸਾਰਾ ਓਰੀਜਨਲ ਆ।
ਜੀ। ਜੀ।
ਟਾਇਰ ਟੂਰ ਚੰਗੇ ਆ ਬਾਈ, ਪਚਾਸੀ ਤੋਂ ਨੱਬੇ ਪੈਸੇ ਟਾਇਰ ਆ ਜੀ।
ਟਾਇਰ ਪਏ ਆ ਜੀ, ਹਾਂ।
ਬਿਨਾ ਟਰਬੋ ਤੋਂ ਪਚਵੰਜਾ ਐਚਪੀ ਟਰੈਕਟਰ ਆ ਜੀ।
ਜੀ, ਥ੍ਰੀ ਸਪੀਡ ਚ ਆ ਗਿਆ।
ਥ੍ਰੀ ਸਪੀਡ ਆ ਜੀ, ਡਬਲ ਡਿਸਟ੍ਰੀਬਿਊਟਰ ਆ ਵੀਰੇ, ਕ੍ਰਿਪਰ ਗੇਅਰ ਆ।
ਹੂੰ।
ਮਨਦੀਪ ਦਾ ਸ਼ਾਰਟ ਸਕਰੀਨ ਲੈ ਆਇਓ, ਫਾਈਬਰ ਛਤਰੀ ਮਿਲ ਜੂਗੀ ਤੇ ਘੋੜਾ ਬੈਂਪਰ ਮਿਲ ਜੂ।
ਜੀ।
ਘੋੜੇ ਬੈਂਪਰ ਦੇ ਉੱਤੇ ਦੋ ਲਾਈਟਾਂ ਮਿਲ।
ਠੀਕ ਹੈ ਜੀ।
ਚਾਰ ਸੱਤਰ ਡਿਮਾਂਡ ਆ, ਟਰੈਕਟਰ ਦੇਵਾਂਗੇ ਸਾਢੇ ਚਾਰ ਲੱਖ ਦਾ, ਜਿਹਦੇ ਵਿੱਚ ਘੋੜਾ ਬੈਂਪਰ ਮਿਲੂਗਾ ਤੇ ਫਾਈਬਰ ਛਤਰੀ।
ਚਾਰ ਸੱਤਰ ਜੀ। ਸਾਢੇ ਚਾਰ ਦਾ। ਜੀ।
ਤੁਸੀਂ ਆ ਜਾਓ, ਆਪਾਂ ਬੈਠੇ।
ਠੀਕ ਹੈ ਜੀ।
ਅੱਜ ਸਤਾਈ ਤਰੀਕ ਹੈ ਨਾ, ਅਠਾਈ ਹੈ ਨਾ, ਅਠਾਈ ਹੈ, ਅਠਾਈ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ।
ਹੂੰ ਹੂੰ। ਅਠਾਈ ਹੈ ਜੀ। ਜੀ।
ਮੇਰਾ ਘਰ ਹੈਗਾ ਜੀ ਸੰਗ ਰਾਮਾ ਰੋਡ ਤੋਂ ਸੰਗਤ ਰੋਡ, ਤਲਵੰਡੀ ਸਾਬੋ ਮੇਰਾ ਪਿੰਡ ਹੈ ਵੀਰੇ।
ਜੀ।
ਜਮਾ ਸੜਕ ਤੇ ਘਰ ਆ, ਟੋਕੇ ਵਾਲੀ ਮਸ਼ੀਨ ਬਾਹਰ ਕੇ ਲੱਗੀ ਆ, ਗਡਾਉਣ ਹੈਗਾ ਸੱਤ ਨੰਬਰ ਗਲੀ 'ਚ।
ਜੀ।
ਠੀਕ ਹੈ ਗੱਲ, ਕੋਈ ਵੀ ਟਰੈਕਟਰ ਲੈਣਾ ਹੋਵੇ ਨਾ, ਆਪਾਂ ਨੂੰ ਯਾਦ ਕਰ ਲਿਓ ਵੀਰੇ, ਆਪਾਂ ਹਾਜ਼ਰ। ਜਿਹੜੇ ਵੀਰ ਨੇ ਆਉਣਾ ਫੋਨ ਕਰਕੇ ਆਇਓ।
ਠੀਕ ਹੈ ਜੀ। ਫੋਨ ਕਰਕੇ।
ਇਹ ਗਲਤ ਹੈ ਜੀ, ਕਈ ਵਾਰ ਮੈਂ ਇੱਧਰ ਉੱਧਰ ਗਿਆ ਵਾਂ ਤੇ ਤੁਹਾਡੀ ਟਾਈਮ ਵੇਸਟ ਹੋ ਗਿਆ ਨਾ, ਗਲਤ।
ਹਾਂਜੀ ਹਾਂਜੀ, ਬਿਲਕੁਲ। ਪਕਾਈ ਨਾ ਹੋਵੇ। ਜੀ ਜੀ।
ਤੇ ਨੰਬਰ ਮੇਰਾ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ।
ਸ਼ਰਮਾ ਜੀ, ਨੰਬਰ ਬੋਲ ਦਿਓ ਜੀ। ਪੰਤਾਲੀ ਪੰਤਾਲੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਉਹ ਮਨਦੀਪ ਤਾਂ ਮੇਰੇ ਕੋਲੇ ਆ ਨਹੀਂ ਸਕਦਾ ਕਿ ਮਨਦੀਪ ਨੂੰ ਵੀ ਹੱਕ ਬਣਦਾ ਕਹਿੰਦੇ ਮਨਦੀਪ।
ਨਾ ਨਾ, ਕੋਈ ਨਾ, ਕੋਈ ਨਾ ਸਰ,
ਲਓ ਜੀ ਮਨਦੀਪ ਜੀ।
ਕੋਈ ਨਾ, ਘੱਟ ਕਰ ਲਓ ਸ਼ਰਮਾ ਜੀ, ਕੋਈ ਗੱਲ ਨਹੀਂ।
ਨਹੀਂ ਬਾਈ ਪਕੜੋ, ਤੇਲ ਤਾਂ ਫੂਕ ਕੇ ਆਇਆ।
ਨਹੀਂ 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 ਨਹੀਂ, ਕੋਈ ਨਾ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ ਵੀਰੇ, ਕੋਈ ਧੰਨਵਾਦ ਵਾਲੀ ਗੱਲ ਨਹੀਂ।
ਧੰਨਵਾਦ ਤੁਹਾਡਾ ਬਹੁਤ ਬਹੁਤ। ਜੀ ਜੀ।
ਠੀਕ ਹੈ ਗੱਲ, ਪੰਪ ਕਿਸੇ ਦੇ ਘਰੇ ਨਹੀਂ ਲੱਗੇ, ਨਾ ਤੁਹਾਡੇ ਨਾ ਸਾਡੇ, ਤੇ ਤੁਹਾਡੇ ਨਾਲ ਅਸੀਂ ਆ ਤੇ ਸਾਡੇ ਨਾਲ ਤੁਸੀਂ ਆ।
ਜੀ ਜੀ। ਨਾ ਕੋਈ ਨਾ। ਹਾਂਜੀ ਹਾਂਜੀ। ਜੀ।
ਠੀਕ ਹੈ, ਤੂੰ ਮੇਰੇ ਨਾਲ ਆ, ਮੈਂ ਤੇਰੇ ਨਾਲ ਆ, ਆਪਾਂ ਦੋਨੇ ਇਹਨਾਂ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਗੱਲ, ਵੀਡੀਓ ਵਧੀਆ ਲੱਗੀ ਨਾ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਵੀਰੇ। Mandeep Tractors, ਬਹੁਤ ਬਹੁਤ ਮਿਹਰਬਾਨੀ ਭਾਈ।
ਜੀ।
ਸਤਿ ਸ਼੍ਰੀ ਅਕਾਲ ਸਰ, thank you.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।